ਪੰਥਕ ਸਿਆਸਤ ਇਸ ਵੇਲੇ ਬੇਹੱਦ ਡਾਇਲਿਊਟ ਹੋ ਚੁੱਕੀ ਹੈ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਜੋ ਹਾਲਾਤ ਹੁਣ ਬਣੇ ਨੇ, ਜਿਸ ਕਿਸਮ ਦੇ ਸਿਚੁਏਸ਼ਨਸ ਇਸ ਵੇਲੇ ਪੈਦਾ ਹੋ ਰਹੀਆਂ ਨੇ, ਪੰਥਕ ਪਾਰਟੀ, ਸੋ ਕਾਲਡ ਪੰਥਕ ਪਾਰਟੀ ਜਿਸ ਤਰ੍ਹਾਂ ਵਿਚਰਦੀ ਪਈ ਹੈ ਔਰ ਨਾਲ ਦੀ ਨਾਲ ਸੰਸਥਾਵਾਂ ਜਿਸ ਤਰ੍ਹਾਂ ਵਿਚਰਦੀਆਂ ਪਈਆਂ, ਸੰਸਥਾਵਾਂ ਦੇ ਆਗੂ ਜਿਸ ਤਰ੍ਹਾਂ ਵਿਚਰਦੇ ਪਏ ਨੇ, SGPC, ਸ੍ਰੀ ਅਕਾਲ ਤਖਤ ਸਾਹਿਬ, ਬਾਕੀ ਤਖਤ ਸਾਹਿਬਾਨ, ਇਹਨਾਂ ਉੱਤੇ ਕੀ ਵਾਪਰ ਰਿਹਾ, ਕਿਵੇਂ ਚੱਲਦਾ ਪਿਆ, ਜਥੇਦਾਰੀ ਕਿਸ ਤਰ੍ਹਾਂ ਬਦਲੀ ਗਈ ਹੈ, ਬਹੁਤ ਕੁਝ ਇਸ ਵੇਲੇ ਅਜੇ ਵੀ ਵਿਚਾਰਾਂ ਅਧੀਨ ਹੈਗਾ ਔਰ ਸ਼ਾਇਦ ਆਉਂਦੇ ਸਮੇਂ ਵਿੱਚ ਵੀ ਰਹੇਗਾ। ਪਰ ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਹਾਸਲ ਹੋਣੀ ਜ਼ਰੂਰੀ ਹੈ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ, ਹਾਲਤ ਜਿਹੜੀ ਪੰਥ ਦੀ ਹਾਲਤ ਹੈ ਨਾ, ਉਹ ਸਮਝਣੀ ਬਹੁਤ ਜ਼ਰੂਰੀ ਹੈ ਇਸ ਵੇਲੇ। ਅਸੀਂ ਬਹੁਤ ਗੱਲਾਂ ਕਰ ਚੁੱਕੇ ਹਾਂ ਕਿ ਫਲਾਣੇ ਬੰਦੇ ਨੇ ਕੀ ਕੀਤਾ, ਬਿਕਰਮ ਮਜੀਠੀਆ ਦਾ ਕੀ ਸਿਚੁਏਸ਼ਨ ਹੈ। 2 ਦਸੰਬਰ ਤੋਂ ਗੱਲ ਸ਼ੁਰੂ ਹੋਈ, ਉਸ ਤੋਂ ਵੀ ਪਹਿਲਾਂ ਜਦੋਂ ਤਨਖਾਹੀਆ ਐਲਾਨਿਆ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ, ਉਦੋਂ ਤੋਂ ਗੱਲ ਸ਼ੁਰੂ ਹੋਈ ਔਰ ਹੁਣ ਤੱਕ ਆਂਦੇ ਆਂਦੇ 2 ਦਸੰਬਰ ਤੱਕ ਆ ਗਈ। 2 ਦਸੰਬਰ ਦੇ ਫੈਸਲੇ ਮੁਕੰਮਲ ਨਹੀਂ ਹੋਏ, ਅਗਲਾ ਸਾਲ ਚੜ੍ਹ ਗਿਆ, 3 ਮਹੀਨੇ ਲੰਘ ਚੱਲੇ ਨੇ ਔਰ ਇਹ ਸਿਚੁਏਸ਼ਨ ਅਜੇ ਵੀ ਉਸੇ ਤਰ੍ਹਾਂ ਆ। ਅਜੇ ਵੀ ਇਹੀ ਗੱਲ ਹੈ ਕਿ ਉਹ ਫੈਸਲੇ ਮੁਕੰਮਲ ਨਹੀਂ ਕੀਤੇ ਗਏ। ਪੰਥ ਦੀ ਸਿਚੁਏਸ਼ਨ ਕਿੱਥੇ ਖੜੀ ਹੈ? ਤਿੰਨ ਜਥੇਦਾਰ ਬਦਲੇ ਜਾ ਚੁੱਕੇ ਹੈ, ਸੋ ਕਾਲਡ ਪੰਥਕ ਪਾਰਟੀ ਪਾਟੋ ਧਾੜ ਦੇ ਵਿੱਚ ਰੁੱਝੀ ਪਈ ਹੈ।
ਬਿਲਕੁਲ ਤੁਹਾਡਾ ਸਵਾਲ ਜਾਇਜ਼ ਹੈ ਕਿ ਜਿਹੜਾ ਇਸ ਵੇਲੇ 2 ਦਸੰਬਰ ਦੇ ਫੈਸਲੇ ਨੂੰ ਲੈ ਕੇ ਜੋ ਰੁਖ ਹੋਣਾ ਚਾਹੀਦਾ ਹੈ ਜਥੇਦਾਰ ਸਾਹਿਬਾਨਾਂ ਦਾ, ਸ਼੍ਰੋਮਣੀ ਕਮੇਟੀ ਦਾ, ਕਿ ਉਸ ਪਾਸੇ ਨੂੰ ਤਾਂ ਕੋਈ ਹਜੇ ਤੱਕ ਗੱਲ ਚਰਚਾ ਹੋਈ ਨਹੀਂ ਰਹੀ ਹੈ ਨਾ। ਹਜੇ ਤਾਂ ਮਤਲਬ ਜਥੇਦਾਰ ਲਾਏ ਬਣਾਏ ਜਾ ਰਹੇ ਨੇ ਤੇ ਉਹਨਾਂ ਦੇ ਜਿਹੜੇ ਰਸਮੀ ਪ੍ਰੋਗਰਾਮ ਨੇ ਉਹ ਚੱਲ ਰਹੇ ਆ। ਦਿਨ ਤਿਉਹਾਰ ਉਹਨਾਂ ਨੂੰ ਜਿਹੜੇ ਵਿੱਚ ਆਉਣ ਕਰਕੇ ਲੱਗਦਾ ਹੋਣਾ ਕਿ ਕੋਈ ਗੱਲ ਨਹੀਂ, ਹਜੇ ਗੱਲ ਆਪਾਂ ਲਟਕਾ ਸਕਦੇ ਹਾਂ, ਉਹਨੂੰ ਹੋਰ ਲਟਕਾਇਆ ਜਾਵੇ। ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਉਹ ਬਿਲਕੁਲ ਤੁਹਾਡਾ ਸਵਾਲ ਜਾਇਜ਼ ਹੈ ਤੇ ਇਕੱਲਾ ਤੁਹਾਡਾ ਸਵਾਲ ਨਹੀਂ, ਮੈਨੂੰ ਲੱਗਦਾ ਹਰੇਕ ਉਹ ਜਾਗਰੂਕ ਸੁਰਤੀ ਬਿਰਤੀ ਵਾਲਾ ਜਿਹੜਾ ਵੀ ਸਿੱਖ ਹੈ ਉਹਨੂੰ ਇਹ ਚੀਜ਼ ਜਿਹੜੀ ਹੈ ਉਹ ਜ਼ਰੂਰ ਲੱਗਦੀ ਹੈ ਕਿ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ। ਹੁਣ ਗੱਲ ਹੈਗੀ ਹੈ ਕਿ ਜਦੋਂ ਨਵੇਂ ਜਥੇਦਾਰ ਬਣਾਏ ਗਏ ਹੈ, ਜਦੋਂ ਉਹਨਾਂ ਦੇ ਬਣਾਏ ਜਾਣ ਤੋਂ ਬਾਅਦ ਹੁਣ ਜਦੋਂ ਉਹਨਾਂ ਨੇ ਕੱਲ੍ਹ ਇੱਕ ਸੰਬੋਧਨ ਹੋ ਕੇ ਜਿਹੜੀ ਸਪੀਚ ਦਿੱਤੀ ਹੈ, ਉਸ ਸਪੀਚ ਦੇ ਦੌਰਾਨ ਵੀ ਨਾ ਇੱਕ ਬੜਾ ਵੱਡਾ ਸਵਾਲ ਖੜ੍ਹਾ ਹੋਇਆ ਲੋਕਾਂ ਦੇ ਮਨਾਂ ਦੇ ਅੰਦਰ ਕਿ ਕੀ ਹੁਣ ਜਥੇਦਾਰ ਜਿਹੜੇ ਇਸ ਤਰੀਕੇ ਨਾਲ ਵਿਚਰਿਆ ਕਰਨਗੇ। ਮੇਰਾ ਭਾਵ ਇਹ ਹੈਗਾ ਕਿ ਜਦੋਂ ਹੁਣ ਜਥੇਦਾਰ ਸਾਹਿਬ ਕਿਸੇ ਜਗ੍ਹਾ ਤੇ ਜਾ ਕੇ ਬਤੌਰ ਕੌਮ ਦੇ ਆਗੂ ਆਪਣੀ ਗੱਲ ਰੱਖਦੇ ਆ ਤੇ ਉਹਨਾਂ ਦੇ ਨਾਲ ਹੋਰ ਸੰਸਥਾਵਾਂ ਤੇ ਹੋਰ ਜਿਹੜੇ ਧਾਰਮਿਕ ਲੀਡਰ ਸਾਡੇ, ਕੁਝ ਸੰਤ ਸਮਾਜ ਜਾਂ ਜੋ ਸਾਡੇ ਸ਼ਖਸ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹੁੰਦੇ ਰਹੇ ਨੇ। ਖੜ੍ਹੇ ਹੋਣ ਦਾ ਭਾਵ ਕਿ ਉਹਨਾਂ ਦੀ ਜਿਹੜੀ ਪੋਸਟ ਆ, ਉਹਨਾਂ ਦਾ ਜਿਹੜਾ ਅਹੁਦਾ, ਉਹਦੇ ਨਾਲ ਖੜ੍ਹੇ ਹੁੰਦੇ ਰਹੇ ਨੇ। ਉਹ ਕੱਲ੍ਹ ਕਿੱਥੇ ਨਜ਼ਰ ਨਹੀਂ ਆ ਰਹੇ ਸੀ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਜਾਂ ਉਹਨਾਂ ਦੇ ਆਲੇ ਦੁਆਲੇ ਜਿਹੜਾ ਇੱਕ ਕਹਿ ਲਓ ਉਹਨਾਂ ਦਾ ਮੈਨੇਜਮੈਂਟ ਦਾ ਹਿੱਸਾ ਜਿਹੜਾ ਤੁਰਦਾ ਪਿਆ ਇਸ ਵੇਲੇ ਨਾਲ, ਜੋ ਉਹਨਾਂ ਨੇ ਉਹਨਾਂ ਦੇ ਉੱਤੇ ਇੱਕ ਨਿਗਰਾਨੀ ਦੀ ਤਰ੍ਹਾਂ ਇੱਕ ਸਿਕਿਉਰਿਟੀ ਲਾਈ ਹੋਈ ਹੈ, ਉਹ ਕਿਤੇ ਨਾ ਕਿਤੇ ਨਾ ਬੜੀ ਸਵਾਲੀਆ ਚਿੰਨ੍ਹ ਦੇ ਵਿੱਚ ਖੜ੍ਹੀ ਹੈ।
ਜਥੇਦਾਰ ਕੁਲਦੀਪ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਹਾਲ ਹੀ ਵਿੱਚ ਜਦੋਂ ਇਹ ਜ਼ਿੰਮੇਵਾਰੀ ਲਈ ਤੇ ਉਹਨਾਂ ਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਥੇ ਪ੍ਰਕਾਸ਼ਮਾਨ ਨਾ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਉੱਥੇ ਪਗੜੀ ਵਾਲੀ ਰਸਮ ਕੀਤੀ, ਜਾਂ ਉਹਨਾਂ ਨੇ ਕਿਹਾ ਕਿ ਇੱਥੇ ਜੀ ਕਈਆਂ ਨੇ ਬਿਆਨ ਵੀ ਦਿੱਤੇ, ਸ਼੍ਰੋਮਣੀ ਕਮੇਟੀ ਦੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਜੀ ਨਹੀਂ, ਇਹ ਤੁਸੀਂ ਗਲਤ ਅਫਵਾਹ ਕਰ ਰਹੇ ਹੋ, ਮਤਲਬ ਇਹ ਝੂਠ ਫੈਲਾਇਆ ਜਾ ਰਿਹਾ, ਨਹੀਂ ਉੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ, ਜਦ ਕਿ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਇਹ ਇਸ ਤਰ੍ਹਾਂ ਦੇ ਝੂਠ ਨਹੀਂ ਬੋਲਣੇ ਚਾਹੀਦੇ। ਉੱਥੇ ਸਾਰੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਉੱਤੇ ਸਭ ਤੋਂ ਪਹਿਲਾਂ ਹੀ ਮੰਨ ਕੇ ਚੱਲਦਾ ਮੈਂ ਅੰਮ੍ਰਿਤਧਾਰੀ ਤੇ ਹੋਣਗੇ ਨਾ ਘੱਟੋ ਘੱਟ, ਕਿ ਅੰਮ੍ਰਿਤਧਾਰੀ ਸੀਗੇ ਤੇ ਉਹਨਾਂ ਨੂੰ ਇਸ ਚੀਜ਼ ਲਈ ਝੂਠ ਬੋਲਣਾ ਕੀ ਮਜਬੂਰੀ ਬਣੀ, ਕਿ ਹਜੇ ਵੀ ਅੱਗੇ ਇਸ ਤਰੀਕੇ ਦੀਆਂ ਮਜਬੂਰੀਆਂ ਦੇ ਕਰਕੇ ਹੀ ਬਾਦਲਾਂ ਨੂੰ ਬਚਾਇਆ ਜਾਣਾ, ਇਹਨਾਂ ਵੱਲੋਂ ਵੀ ਇੱਦਾਂ ਹੀ ਚੱਲੂਗਾ। ਉਹਨਾਂ ਨੂੰ ਬਾਰ-ਬਾਰ ਇੱਕ ਗੱਲ ਕਹਿਣੀ ਪੈ ਰਹੀ ਹੈ ਕਿ ਮੈਂ ਕੌਮ ਦਾ ਰਿਪਰੈਜ਼ੈਂਟੇਟਿਵ ਹਾਂ, ਬਾਦਲਾਂ ਦਾ ਨਹੀਂ। ਕੁਲਦੀਪ ਸਿੰਘ ਜੀ ਨੇ, ਜਥੇਦਾਰ ਕੁਲਦੀਪ ਸਿੰਘ ਜੀ ਨੇ ਬਾਰ-ਬਾਰ ਇਹ ਗੱਲ ਕੀਤੀ ਹੈ। ਹੁਣ ਮੈਨੂੰ ਲੱਗਦਾ ਹੈ
ਇਹ ਬਿਆਨ ਉਹਨਾਂ ਦੀ ਲੋੜ ਬਣਦੀ ਪਈ ਹੈ, ਇਹ ਕਹਿਣਾ ਉਹਨਾਂ ਦੀ ਲੋੜ ਬਣਦੀ ਪਈ ਹੈ ਜਾਂ ਉਹ ਕੁਝ ਦੱਸਣਾ ਚਾਹੁੰਦੇ ਆ?
ਮੈਂ ਤਾਂ ਇਹ ਕਹਾਂਗਾ ਕਿਤੇ ਕਿਤੇ ਦੋ ਚਾਰ ਵਾਰ ਦੁਬਾਰਾ ਇਹ ਗੱਲ ਨਾ ਕਹਿ ਦੇਣ ਕਿ ਪਤਾ ਲੱਗੇ ਇਹ ਵੀ ਜਥੇਦਾਰ ਬਦਲੇ ਗਏ ਨੇ। ਸੋ ਇਦਾਂ ਦਾ ਵੀ ਖਤਰਾ ਮਤਲਬ ਇਹਨਾਂ ਦੇ ਸਿਰ ਤੇ ਵੀ ਮੰਡਰਾਉਂਦਾ ਦਿਖਦਾ ਆ। ਆਲੇ ਦੁਆਲੇ ਜਿਸ ਹਿਸਾਬ ਦਾ ਇਹਨਾਂ ਦਾ ਮਾਹੌਲ ਬਣਿਆ ਹੋਇਆ, ਮੈਨੂੰ ਲੱਗਦਾ ਇਹਨਾਂ ਨੂੰ ਕੌਮ ਤੋਂ ਹੀ ਖਤਰਾ ਹੋ ਗਿਆ। ਤੇ ਇਸ ਤਰੀਕੇ ਦੇ ਧਾਰਮਿਕ ਲੀਡਰ ਜਾਂ ਆਪਣੇ ਕੌਮੀ ਲੀਡਰ ਨੂੰ ਅਸੀਂ ਇਸ ਤਰੀਕੇ ਨਾਲ ਦੇਖਣਾ ਨਹੀਂ ਚਾਹੁੰਦਾ, ਕੋਈ ਵੀ ਨਹੀਂ ਦੇਖਣਾ ਚਾਹੁੰਦਾ। ਹੁਣ ਦਸ਼ਾ ਇਦਾਂ ਦੀ ਹੈ, ਨਾ ਸਿਰਫ ਅਦਾਰੇ, ਸੰਸਥਾਵਾਂ, ਸਥਾਨ, ਮੁਕੱਦਸ ਸਥਾਨ, ਕੋਈ ਵੀ ਇਸ ਵੇਲੇ ਉਹ ਆਪਣਾ ਬਣਦਾ ਰੋਲ ਅਦਾ ਕਰ ਹੀ ਨਹੀਂ ਰਿਹਾ ਜਿਹਦੀ ਲੋੜ ਹੈ। ਸਿਆਸੀ ਲੋੜਾਂ ਸਭ ਦੀਆਂ ਜਿਹੜੀਆਂ ਨੇ ਉਹ ਨਿੱਜੀ ਲੋੜਾਂ ਲੱਗਦੀਆਂ ਨੇ, ਜਦ ਕਿ ਪੰਜਾਬ ਦੀ ਆਪਣੀ ਇੱਕ ਸਿਆਸਤ, ਪੰਜਾਬ ਦੇ ਆਪਣੇ ਕਈ ਸਾਰੇ ਇਦਾਂ ਦੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਸਾਡੇ ਇਹ ਧਾਰਮਿਕ ਆਗੂ ਸਾਨੂੰ ਸੇਧ ਦੇ ਸਕਦੇ ਸੀਗੇ, ਮਗਰ ਸਿਰਫ ਬਾਦਲਾਂ ਨੂੰ ਬਚਾਉਣ ਦੇ ਲਈ ਸਾਰਾ ਕੁਝ ਲਗਾਤਾਰ ਚੱਲੀ ਜਾ ਰਿਹਾ। ਡੇਰੇ ਵੀ ਕਿਸੇ ਨਾ ਕਿਸੇ ਤਰੀਕੇ ਇਨਵੋਲਵ ਨੇ, ਕਈ ਸਟੇਟਮੈਂਟਸ ਇੱਦਾਂ ਦੀਆਂ ਆ ਰਹੀਆਂ ਨੇ, ਗੁੰਮਰਾਹ ਕੀਤਾ ਜਾ ਰਿਹਾ ਕੌਮ ਨੂੰ, ਹੋਰ ਪਾਸੇ ਉਲਝਾਇਆ ਜਾ ਰਿਹਾ, ਜਿਹੜੀਆਂ ਜ਼ਰੂਰੀ ਗੱਲਾਂ ਉੱਤੇ ਕਿਸੇ ਦੀ ਨਿਗਾਹ ਹੀ ਨਹੀਂ ਹੈ। 2 ਦਸੰਬਰ ਵਾਲਾ ਫੈਸਲਾ ਉੱਥੇ ਦਾ ਉੱਥੇ ਹੀ ਖੜਾ ਆ। ਅਕਾਲੀ ਦਲ ਦੇ ਕੁਝ ਬੰਦਿਆਂ ਨੇ, ਜਿਹੜੇ ਨੁਮਾਇੰਦਿਆਂ ਨੇ ਅਸਤੀਫੇ ਦੇਣੇ ਸੀਗੇ, ਬਣਦੇ ਸਮੇਂ ਵਿੱਚ ਨਹੀਂ ਦਿੱਤੇ, ਵਿਆਹ ਭੁਗਤਾਏ ਗਏ, ਵਿਆਹ ਭੁਗਤਾਨ ਤੋਂ ਬਾਅਦ ਚਲੋ ਉਹਨਾਂ ਨੇ ਅਸਤੀਫੇ ਦੇਣੇ ਸ਼ੁਰੂ ਕੀਤੇ। ਹੁਣ ਜਿਹੜਾ ਨਵਾਂ ਅਕਾਲੀ ਦਲ ਦਾ ਜਿਹੜਾ ਗਠਨ ਹੋਣਾ ਆ, ਕਿ ਉਸ ਨਵੇਂ ਅਕਾਲੀ ਦਲ ਦੇ ਗਠਨ ਨੂੰ ਲੈ ਕੇ ਉਹ ਜਿਹੜੀ ਅਕਾਲੀ ਦਲ ਸੋ ਕਾਲਡ ਬਾਦਲ, ਉਹ ਬਣਦਿਆਂ ਨੂੰ ਜਗ੍ਹਾ ਦੇਣ ਨੂੰ ਤਿਆਰ ਨੇ, ਕੀ ਉਹ ਆਪ ਹੀ ਉੱਥੇ ਕਾਬਜ਼ ਹੋਣਾ ਚਾਹੁੰਦੇ ਆ? ਇਹ ਸਾਰੇ ਹਜੇ ਸਵਾਲ ਲੋਕਾਂ ਦੇ ਮਨਾਂ 'ਚ ਨੇ।
ਸਮੇਂ ਸਮੇਂ ਦੇ ਦੌਰਾਨ ਇਹ ਚੀਜ਼ਾਂ ਸਾਹਮਣੇ ਆਉਣਗੀਆਂ, ਕਿਉਂਕਿ ਸਾਨੂੰ ਇਸ ਪੈਟਰਨ ਦੇ ਵਿੱਚ ਨਾ ਇਹੀ ਲੱਗਦਾ ਕਿ ਇਹ ਜਿਹੜੇ ਪੁਰਾਣੇ ਬੰਦੇ ਨੇ ਨਾ, ਇਹ ਬਰਦਾਸ਼ਤ ਨਹੀਂ ਕਰਦੇ ਕਿਸੇ ਨਵੇਂ ਨੂੰ ਆਪਣੇ ਮੋਹਰੇ ਲੱਗਣ ਦੇ ਲਈ। ਨਵੀਂ ਪੰਥਕ ਧਿਰ ਦਾ ਆਉਣਾ, ਉਹਨਾਂ ਦਾ ਸੁਹਿਰਦ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਇਸ ਚੀਜ਼ ਦੀ ਮੰਗ ਜਿਹੜੀ ਹੈ ਉਹ ਕੌਮੀ ਤੌਰ ਤੇ ਮੰਨਦੇ ਵੀ ਹਾਂ, ਹੋਣੀ ਵੀ ਚਾਹੀਦੀ ਹੈ। ਬਟ ਪ੍ਰੋਬਲਮ ਇਹ ਆ ਰਹੀ ਹੈ ਕਿ ਜਿਨ੍ਹਾਂ ਦੀਆਂ ਜ਼ਰੂਰਤਾਂ ਹਜੇ ਪੂਰੀਆਂ ਨਹੀਂ ਹੋਈਆਂ ਅਕਾਲੀ ਦਲ ਦੇ ਵਿੱਚ, ਜਿਹੜੇ ਕਰਪਟ ਬੰਦੇ ਨੇ, ਉਹ ਆਪਣੇ ਅਹੁਦਿਆਂ ਨੂੰ ਨਾ ਛੱਡਣਾ ਚਾਹੁੰਦੇ ਆ ਤੇ ਨਾ ਕਿਸੇ ਨੂੰ ਹੋਰ ਅੱਗੇ ਆਉਣ ਦੇਣਾ ਚਾਹੁੰਦੇ ਆ। ਬਟ ਫਿਰ ਵੀ ਅਸੀਂ ਇਸ ਚੀਜ਼ ਦਾ ਹਲੂਣਾ ਦੇ ਰਹੇ ਹਾਂ ਕਿ ਇਹ ਜਿਹੜੇ ਪੁਰਾਣੇ ਪਾਪੀ ਨੇ, ਇਹ ਨਾ ਕੌਮ ਦੇ ਗਲ ਦੁਬਾਰਾ ਪੈਣ। ਜਥੇਦਾਰ ਸਾਹਿਬ ਦੇ ਉੱਤੇ ਜਿਹੜਾ ਪ੍ਰੈਸ਼ਰ ਹੋਊਗਾ, ਉਹਨੂੰ ਘਟਾਉਣ ਦੇ ਲਈ ਅਸੀਂ ਉਹਨਾਂ ਦੇ ਲਈ ਢਾਲ ਬਣ ਕੇ ਲੜਾਂਗੇ, ਆਪਣੇ ਵੱਲੋਂ ਕੋਸ਼ਿਸ਼ ਰੱਖਾਂਗੇ। ਮਗਰ ਆਪਾਂ ਕੋਸ਼ਿਸ਼ ਹੀ ਕਰ ਸਕਦੇ ਹਾਂ, ਹੁਣ ਇਹਨਾਂ ਕੋਲੋਂ ਇਸ ਤਰੀਕੇ ਦੀ ਆਸ ਨਹੀਂ ਕਰ ਸਕਦੇ, ਕਿਉਂਕਿ ਲਗਾਤਾਰ ਬੰਦਿਆਂ ਨੇ ਜਿਸ ਤਰੀਕੇ ਨਾਲ ਆਪਣਾ ਕਮਜ਼ੋਰੀ ਜਿਹੜੀ ਸਾਹਮਣੇ ਦਿਖਾਈ ਹੈ ਕੌਮ ਦੇ, ਉਹਦੇ ਕਰਕੇ ਬਹੁਤੀ ਆਸ ਨਹੀਂ ਰੱਖਦੇ, ਪਰ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ।
ਪਰ ਐਂ ਲੱਗਦਾ ਐਤਕੀ ਆਸ ਹਰਨਾਮ ਸਿੰਘ ਖਾਲਸਾ ਹੋਣਾਂ ਦੇ ਉੱਤੇ ਬੱਝ ਗਈ ਹੈ ਸ਼ਾਇਦ, ਉਹਨਾਂ ਨੇ ਵੀ ਐਤਕੀ ਸਟੈਂਡ ਲੈ ਲਿਆ ਪੰਥ ਦੇ ਹੱਕ ਦੇ ਵਿੱਚ, ਇਹ ਕਿਹਾ ਜਾ ਰਿਹਾ। ਖੈਰ, ਹਰਨਾਮ ਸਿੰਘ ਇੱਕ ਇਕੱਠ ਕਰਦੇ ਆ, ਉਸ ਇਕੱਠ ਦੇ ਵਿੱਚ ਮੌਜੂਦਾ ਜਥੇਦਾਰਾਂ ਦੇ ਉੱਤੇ ਸਵਾਲ ਕੀਤਾ ਜਾਂਦਾ ਆ, ਮਤੇ ਪਾਏ ਗਏ, ਬਾਕਾਇਦਾ 6 ਮਤੇ ਪਾਏ ਨੇ, ਉਹਦੇ ਵਿੱਚ ਖਾਸ ਤੌਰ ਤੇ ਇਹ ਗੱਲ ਆਖੀ ਹੈ ਕਿ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ ਜਿਹੜੇ ਸਾਬਕਾ ਜਥੇਦਾਰ ਹੋ ਗਏ ਨੇ। ਤੁਹਾਨੂੰ ਲੱਗਦਾ ਹਰਨਾਮ ਸਿੰਘ ਹੋਣਾਂ ਨੇ ਕੁਝ ਵੱਖਰਾ ਕੀਤਾ ਪਹਿਲਾਂ ਨਾਲੋਂ?
ਦੇਖੋ, ਜੇ ਤਾਂ ਇਹ ਐਜ਼ ਆ ਸੰਤ ਸਮਾਜ ਦੇ ਮੁਖੀ ਬਣ ਕੇ ਜਾਂ ਇੱਕ ਧਾਰਮਿਕ ਆਗੂ ਬਣ ਕੇ ਇਹ ਗੱਲ ਕਹਿ ਰਹੇ ਨੇ, ਫਿਰ ਤਾਂ ਉਹ ਗੱਲ ਜਿਹੜੀ ਹੈ ਉਹ ਸਾਰੀ ਕੌਮ ਦੀ ਕਹੀ ਹੋਈ ਇੱਕ ਤਰ੍ਹਾਂ ਦੀ ਗੱਲ ਹੈ ਤੇ ਉਸ ਤਰੀਕੇ ਨਾਲ ਉਹਨੂੰ ਲਿਆ ਜਾ ਸਕਦਾ। ਮਗਰ ਕੀ ਹੋਇਆ, ਹੁਣ ਹਾਲ ਹੀ ਵਿੱਚ ਹਰਨਾਮ ਸਿੰਘ ਧੁੰਮਾ ਜੀ ਤੇ ਬੜੇ ਵੱਡੇ ਸਵਾਲੀਆ ਚਿੰਨ੍ਹ ਹੋਏ, ਉਹ ਹੁਣ ਕੁੰਭ ਦੇ ਮੇਲੇ ਵੀ ਜਾਏ ਨੇ। ਉਸ ਤੋਂ ਬਾਅਦ ਆਉਣ ਤੋਂ ਬਾਅਦ ਵੀ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਇੱਦਾਂ ਦੇ ਇਤਰਾਜ਼ਯੋਗ ਰਹੇ ਨੇ ਕਿੱਸੇ, ਜਿੱਦਾਂ ਬੰਬੇ ਰਹੇ, ਉੱਥੇ ਬੀਜੇਪੀ ਦੀ ਸਪੋਰਟ ਕੀਤੀ ਉਹਨਾਂ ਨੇ, ਹੁਣ ਵੀ ਕਹਿੰਦੇ ਬੀਜੇਪੀ ਦੇ ਕਹੇ ਕਹਾ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਕਰਕੇ ਹੁਣ ਉਹਨਾਂ ਦਾ ਕਿਸੇ ਤਰੀਕੇ ਦਾ ਬਿਆਨ ਦੇਣਾ ਬਣਦਾ ਨਹੀਂ, ਚਾਹੇ ਉਹ ਜਿੰਨੀ ਮਰਜ਼ੀ ਇੱਦਾਂ ਦੀਆਂ ਮੀਟਿੰਗਾਂ ਕਰ ਲੈਣ। ਦੇਖੋ, ਜੇ ਉਹਨਾਂ ਦੀ ਮੀਟਿੰਗ ਕਾਮਯਾਬ ਮੰਨੀ ਜਾਂਦੀ ਤੇ ਉੱਥੇ ਇਕੱਲੇ ਉਹਨਾਂ ਵੱਲੋਂ ਉਸ ਚੀਜ਼ ਦੀ ਹਿਮਾਇਤ ਨਾ ਹੁੰਦੀ, ਹੋਰ ਵੀ ਜਿਹੜੇ ਜਿੱਦਾਂ ਦਲ ਪੰਥ ਨੇ 16 ਤਰੀਕ ਦੀ ਮੀਟਿੰਗ ਰੱਖੀ ਹੋਈ ਹੈ ਨਿਹੰਗਾ ਸਿੰਘਾਂ ਨੇ। ਹੁਣ ਉਹ ਕਾਮਨ ਪਲੇਟਫਾਰਮ ਤੋਂ ਤਾਂ ਨਹੀਂ ਗੱਲ ਹੋਈ ਨਾ, ਇਹਨਾਂ ਦੀ ਵੀ ਪਿੱਛੇ ਕੋਈ ਇੱਕ ਟੀਮ ਕੰਮ ਕਰਨ ਡਈ ਹੈ, ਇਹ ਉਸ ਹਿਸਾਬ ਨਾਲ ਆਪਣੀਆਂ ਗੱਲਾਂ ਨੂੰ ਜਸਟੀਫਾਈ ਕਰ ਰਹੇ ਆ। ਉੱਥੇ ਵੀ ਪ੍ਰੈਸ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਉੱਥੇ ਕੁੰਭ ਦਾ ਮੇਲਾ ਨਹਾ ਕੇ ਆਏ ਆ ਤੇ ਲੋਕ ਤੁਹਾਨੂੰ ਮਤਲਬ ਹੁਣ ਉਸ ਗੱਲ ਕਰਕੇ ਸਵਾਲਾਂ ਦੇ ਘੇਰੇ 'ਚੋਂ ਤੁਸੀਂ।
ਉਹਨਾਂ ਨੇ ਬਿਲਕੁਲ ਇਸ ਚੀਜ਼ ਦੀ ਉਹ ਸ਼ਰਮ ਨਹੀਂ ਮੰਨੀ। ਉਹ ਕਹਿੰਦੇ ਕੋਈ ਗੱਲ ਨਹੀਂ, ਮਹਾਰਾਜ ਵੀ ਜਾਂਦੇ ਰਹੇ ਨੇ। ਹੁਣ ਇਹਨਾਂ ਨੂੰ ਸ਼ਾਇਦ ਮਹਾਰਾਜ ਚਿੱਠੀ ਲਿਖ ਕੇ ਦਿੰਦੇ ਰਹੇ ਨੇ ਕਿ ਅਸੀਂ ਕੁੰਭ ਦਾ ਮੇਲਾ ਨਹਾਉਣ ਚੱਲੇ ਹਾਂ। ਸੋ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਹੁਣ ਬੇਬੁਨਿਆਦੀ ਜਿਹੀ ਲੱਗਦੀਆਂ ਨੇ ਤੇ ਸਾਨੂੰ ਇਹਦਾ ਲੱਗਦਾ ਕਿ ਹੁਣ ਇਹਨਾਂ ਵੱਲੋਂ ਕੋਈ ਵੀ ਕੀਤੀ ਐਕਟੀਵਿਟੀ ਦਾ ਕੋਈ ਪਾਰਟ ਬਣਨ ਨੂੰ ਤਿਆਰ ਨਹੀਂ ਹੈਗਾ। ਕੌਮ ਨੇ ਕਿਸੇ ਵੀ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਸੀਰੀਅਸ ਨਹੀਂ ਲੈਣਾ। ਗੱਲ ਤਾਂ ਸੀਰੀਅਸ ਲੈਣ ਦੀ। ਜਦੋਂ 2014-15 ਦੇ ਵਿੱਚ ਸਰਬੱਤ ਖਾਲਸਾ ਸੱਦਿਆ ਗਿਆ, 8 ਲੱਖ 10 ਲੱਖ ਦਾ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਸਹੀ ਫੈਸਲੇ ਨਾ ਹੋਣ ਕਰਕੇ ਕੌਮ ਦੇ ਵਿੱਚ ਉਦੋਂ ਇੱਕ ਬੜੀ ਵੱਡੀ ਨਿਰਾਸ਼ਾ ਆਈ।
ਕੌਮ ਸੀਰੀਅਸ ਲਵੇ ਕਿੰਨੂੰ ਭਾਈ ਸਾਹਿਬ? ਮੈਂ ਆਹ ਪੁੱਛਣਾ ਚਾਹੁੰਦਾ, ਅੱਜ ਜਥੇਦਾਰ ਸਾਹਿਬ ਦਾ ਭਾਸ਼ਣ ਹੋਇਆ, ਕਿ ਕੌਮ ਨੇ ਜਥੇਦਾਰ ਸਾਹਿਬ ਦੇ ਭਾਸ਼ਣ ਨੂੰ ਸੀਰੀਅਸ ਲਿਆ? ਕੌਮ ਦੀ ਪੰਥਕ ਪਾਰਟੀ ਮੰਨੀ ਜਾਂਦੀ ਹੈ ਅਕਾਲੀ ਦਲ, ਹੁਣ ਤੱਕ ਕੀ ਉਸ ਪਾਰਟੀ ਨੂੰ ਸੀਰੀਅਸ ਲਿਆ ਗਿਆ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੀਰੀਅਸ ਲਿਆ ਗਿਆ? ਕਿੰਨੂੰ ਕੌਮ ਸੀਰੀਅਸ ਲਵੇ, ਇਹ ਨਹੀਂ ਸਮਝ ਆਉਂਦਾ।
ਕੌਮ ਨਾ ਸੀਰੀਅਸ ਮੋਡ 'ਚ ਰਹੀ ਹੈ ਹਮੇਸ਼ਾ ਹੀ। ਤੁਸੀਂ ਇਸ ਗੱਲ ਨੂੰ ਇਸ ਕਰਕੇ ਸ਼ਾਇਦ ਕਹਿ ਰਹੇ ਹੋ ਕਿ ਬੰਦਾ ਸਹੀ ਨਹੀਂ ਮਿਲਿਆ। ਬੰਦਾ ਸਾਨੂੰ ਸਹੀ ਨਹੀਂ ਮਿਲਦਾ ਇਸ ਕਰਕੇ ਕਿਉਂਕਿ ਅਸੀਂ ਨਾ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਹੋਏ ਹਾਂ। ਕਈ ਕਾਰਨ ਨੇ, ਸਾਡੇ ਇੰਸਟੀਚਿਊਟ ਵੀ ਖਤਰੇ 'ਚ ਨੇ, ਸੰਸਥਾਵਾਂ, ਅਦਾਰੇ, ਬੰਦੇ ਜਿੰਨਿਆਂ ਕੋਲ ਅਹੁਦੇ ਨੇ ਸਾਰੇ ਹੀ ਕਿਸੇ ਨਾ ਕਿਸੇ ਗਰਜ ਕਰਕੇ, ਮਜਬੂਰੀ ਕਰਕੇ ਗੁਲਾਮੀ 'ਚ ਨੇ। ਹੁਣ ਤੁਸੀਂ ਕਹਿੰਦੇ ਆ ਕਿ ਕੌਮ ਨੂੰ ਮਤਲਬ ਕਿਹਨਾਂ ਵੱਲੋਂ ਉਮੀਦ ਹੋਣੀ ਚਾਹੀਦੀ ਹੈ ਜਾਂ ਕੌਮ ਫਿਰ ਕਿੱਦਾਂ ਕਰੇ, ਡਿਸਾਈਡ ਕਰੇ। ਕੌਮ ਇਸ ਚੀਜ਼ ਲਈ ਤਤਪਰ ਹੈ। ਅੱਜ ਤੱਕ ਇਸ ਚੀਜ਼ ਦੀ ਫਾਈਟ ਚੱਲ ਰਹੀ ਹੈ। ਜੇ ਕੌਮ ਦੇ ਵਿੱਚ ਇਸ ਚੀਜ਼ ਦੀ ਫਾਈਟ ਬੰਦ ਹੋ ਜਾਵੇ, ਫਿਰ ਤੁਸੀਂ ਕਹਿ ਸਕਦੇ ਆ ਕਿ ਗੱਲ ਖਤਮ ਹੋ ਗਈ ਹੈ, ਹੁਣ ਤੁਹਾਡੇ ਬੰਦੇ ਉਸ ਚੀਜ਼ ਦੀ ਮੰਗ ਵੀ ਨਹੀਂ ਰੱਖਦੇ। ਅੱਜ ਤੱਕ ਇਹ ਗੱਲ ਗਲਤ ਬੰਦੇ ਮੂਹਰੇ ਆਣ ਕਰਕੇ ਅਸੀਂ ਬਰਦਾਸ਼ਤ ਤਾਂ ਨਹੀਂ ਕੀਤੀ ਨਾ, ਵਿਰੋਧ ਸਾਡਾ ਜਾਰੀ ਹੈ ਨਾ। ਅਸੀਂ ਬੰਦੇ ਦੇ ਮਗਰ ਬੰਦਾ ਬਦਲ ਕੇ ਤੇ ਵੇਖ ਹੀ ਰਹੇ ਹਾਂ ਨਾ। ਕਿੱਥੇ ਤਾਂ ਕੋਈ ਟਿਕਾਣਾ ਇਦਾਂ ਦਾ ਬਣੂਗਾ, ਬੰਦਾ ਇਦਾਂ ਦਾ ਬਣੂਗਾ ਜਿਹਦੇ ਜ਼ਰੀਏ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਠੀਕ ਕਰ ਪਾਵਾਂਗੇ, ਆਸ ਤੇ ਰੱਖਦੇ ਨਾ। ਸੋ ਇਹਨਾਂ ਗੱਲਾਂ ਕਰਕੇ ਮੈਂ ਚਾਹੂੰਗਾ ਕਿ ਆਪਾਂ ਬੈਡ ਜਿਹੜੀਆਂ ਆ ਲੋਬੀ ਦੇ ਬੰਦੇ, ਗਲਤ ਲੋਬੀ ਦੇ ਜਿਹੜੇ ਬੰਦੇ ਨੇ, ਇਹਨਾਂ ਨੂੰ ਅਸੀਂ ਹਟਾ ਕੇ ਆਪਣੇ ਤੌਰ ਦੇ ਉੱਤੇ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਗਲਬਾ ਤੋੜਨਾ ਚਾਹੁੰਦੇ ਹਾਂ। ਉਹ ਟੁੱਟੂਗਾ, ਤੁਸੀਂ ਵਿਸ਼ਵਾਸ ਰੱਖਿਓ। ਹਜੇ ਤੱਕ ਇਹਨਾਂ ਨੂੰ ਅਸੀਂ ਜਿਸ ਤਰੀਕੇ ਨਾਲ ਗੋਡਿਆਂ ਤੇ ਲਿਆਏ ਆ, ਇਹ ਡੰਡੋਤ ਵੀ ਕਰਨਗੇ ਤੇ ਬਾਕੀਆਂ ਚੀਜ਼ਾਂ ਵੀ ਸੰਭਵ ਹੁੰਦੀਆਂ ਦਿਖਣਗੀਆਂ, ਜੇਲ੍ਹਾਂ 'ਚ ਵੀ ਜਾਣਗੇ।
ਅੱਛਾ, ਇੱਕ ਚੀਜ਼ ਹੈਰਾਨੀ ਦੀ ਹੈ, ਸੁੱਚਾ ਸਿੰਘ ਲੰਗਾਹ ਐਕਟਿਵ ਹੋ ਗਏ ਨੇ ਕਾਫੀ ਦਿਨ ਬਾਅਦ ਔਰ ਵਿਰਸਾ ਸਿੰਘ ਵਲਟੋਹਾ ਐਕਟਿਵ ਹੋਏ ਪਏ ਨੇ। ਸੁੱਚਾ ਸਿੰਘ ਲੰਗਾਹ ਤਾਂ ਸਿੱਧੇ ਹਮਲਾਵਰ ਸੁਰ ਅਖਤਿਆਰ ਕਰਦੇ ਨੇ ਜਥੇਦਾਰਾਂ ਦੇ ਬਾਰੇ, ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਸ਼ਬਦ ਲੈ ਕੇ ਸੰਬੋਧਨ ਕੀਤਾ ਜਾਂਦਾ ਆ।
ਗਿਆਨੀ ਰਘਬੀਰ ਸਿੰਘ ਨੂੰ ਲੈ ਕੇ ਨਰੈਣੂ ਮਹੰਤ ਕਹਿ ਦਿੱਤਾ ਜਾਂਦਾ ਆ। ਕੀ ਇਹ ਦੋਵੇਂ ਸ਼ਖਸੀਅਤਾਂ ਇਹਨਾਂ ਸੰਬੋਧਨਾਂ ਦੇ ਯੋਗ ਸੀਗੀਆਂ ਔਰ ਸੁੱਚਾ ਸਿੰਘ ਲੰਗਾਹ ਔਰ ਵਿਰਸਾ ਸਿੰਘ ਵਲਟੋਹਾ ਦੇ ਰੋਲ ਨੂੰ ਇਸ ਸਭ 'ਚ ਕਿਵੇਂ ਦੇਖਦੇ ਹੋ?
ਅਸਲ 'ਚ ਨਾ ਜਿਹੜੀ ਅਕਾਲੀ ਦਲ ਦੀ ਇਸ ਵੇਲੇ ਪੋਜੀਸ਼ਨ ਆ ਨਾ, ਉਹਦੇ 'ਚ ਨਾ ਸਭ ਤੋਂ ਕਰਪਟ ਬੰਦੇ, ਗਲਤ ਨੀਅਤ ਤੋਂ ਆਏ ਹੋਏ, ਜਿਨ੍ਹਾਂ ਦੇ ਉੱਤੇ ਬੜੇ ਗਲਤ ਤੇ ਮਤਲਬ ਘਟੀਆ ਇਲਜ਼ਾਮ ਰਹੇ ਨੇ, ਉਹਨਾਂ ਬੰਦਿਆਂ ਨੂੰ ਹੁਣ ਫਿਰ ਦੁਬਾਰਾ ਮੂਹਰੇ ਲਿਆ ਕੇ ਨਾ ਅਕਾਲੀ ਦਲ ਇਹ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਬੇਸ਼ਰਮ ਆ, ਸਾਡੇ ਕੋਲੋਂ ਤੁਸੀਂ ਕੋਈ ਵਧੀਆ ਚੀਜ਼ ਦੀ ਆਸ ਰੱਖਦੇ ਹੋ, ਤੁਹਾਡੀ ਸਮੱਸਿਆ ਆ। ਉਹ ਘਟੀਆ ਕੰਮ ਦੇ ਲਈ ਹੀ ਤਿਆਰ ਕੀਤੇ ਗਏ ਲੋਕ ਨੇ, ਉਹਨਾਂ ਨੇ ਉਹੀ ਕੰਮ ਕਰਨੇ ਨੇ। ਵਿਰਸਾ ਸਿੰਘ ਵਲਟੋਹਾ ਆਉਣਾ ਤੇ ਉਹਨਾਂ ਦੀ ਹੋਰ ਟੀਮ ਦੇ ਬੰਦੇ ਅੱਜ ਕੱਲ੍ਹ ਇਹ ਕਹਿਣ ਡੇ ਆ, ਉਹ ਅਸੀਂ ਕਿਸੇ ਹੋਰ ਟੌਪਿਕ ਤੇ ਕਰਾਂਗੇ ਡਿਸਕਸ਼ਨ, ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨਾਲ ਰਿਲੇਟ ਵੀਡੀਓ ਕਲਿੱਪ ਆਈ ਸੀਗੀ, ਹਜੇ ਤਾਂ ਉਹ ਪੂਰੀ ਆਈ ਨਹੀਂ। ਜਿੱਦਣ ਪੂਰੀ ਆਏਗੀ ਤੁਸੀਂ ਉਦਣ ਭਾਂਬੜ ਮੱਚਦਾ ਵੇਖਿਓ, ਤੁਸੀਂ ਮਚਾ ਲਓ ਉਹ ਵੀ ਭਾਂਬੜ। ਅਸੀਂ ਤੇ ਇਹ ਮੰਨ ਕੇ ਚੱਲਦੇ ਹਾਂ ਜਿਹੜਾ ਅਕਾਲੀ ਦਲ ਦੇ ਵਿੱਚ ਬੈਠਾ ਉਹ ਵੀ ਨਾ ਬਰਦਾਸ਼ਤਯੋਗ ਤੇ ਕੌਮ ਦਾ ਗੱਦਾਰ ਆ। ਜਿਹੜਾ ਉਹਨਾਂ ਤੋਂ ਅਲੱਗ ਹੋ ਜਾਂਦਾ ਉਹ ਪਾਕ ਸਾਫ਼ ਨਹੀਂ ਹੋ ਜਾਂਦਾ ਸਾਡੇ ਲਈ, ਚਾਹੇ ਕੋਈ ਹੋਵੇ ਜੀ। ਜਿਹੜਾ ਵੀ ਉਹਨਾਂ ਤੋਂ ਅਲੱਗ ਹੋ ਜਾਂਦਾ ਉਹ ਇਹ ਨਹੀਂ ਹੈ ਕਿ ਅਸੀਂ ਇਹਨੂੰ ਪਾਕ ਸਾਫ਼ ਜਾਂ ਦੁੱਧ ਧੋਤਾ ਸਮਝ ਲੈਂਦੇ ਆ ਜਾਂ ਉਹਦੇ ਗੁਨਾਹ ਮਾਫ ਹੋ ਜਾਂਦੇ ਆ। ਸੇਮ ਕਾਈਂਡ ਆਫ ਲੌਬੀ ਹੈ, ਸੈਕਿੰਡ ਲੌਬੀ ਤਿਆਰ ਹੋਣ ਡਈ ਆ, ਅਸੀਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ ਆ। ਸੋ ਇਦਾਂ ਨਹੀਂ ਹੈਗਾ ਕਿ ਉਹ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਆ, ਅਸੀਂ ਉਹਨਾਂ ਇਲਜ਼ਾਮਾਂ ਦੇ ਕਰਕੇ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਮਗਰ ਹਾਂ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਪੱਟੇ ਆ, ਕਰਪਟ ਨੇ। ਇਹਨਾਂ ਦੇ ਇੱਕ ਦੂਜੇ ਦੇ ਉੱਤੇ ਇਦਾਂ ਦੇ ਇਲਜ਼ਾਮ ਲੱਗਣੇ ਜਿਹੜੇ ਨੇ ਉਹ ਤਾਂ ਹੋ ਰਹੇ ਨੇ, ਕਿਸੇ ਟਾਈਮ ਕੋਈ ਕਿਸੇ ਦੇ ਅੱਗੇ ਝੁਕਿਆ ਜਾਂ ਉਹਨੂੰ ਝੁਕਾਇਆ ਗਿਆ ਤੇ ਅੱਜ ਉਹ ਕਮਜ਼ੋਰ ਨੇ, ਅੱਜ ਇਹ ਉਹਨਾਂ ਤੇ ਹਾਵੀ ਹੋ ਕੇ ਉਹਨਾਂ ਨੂੰ ਬੇਇੱਜ਼ਤ ਕਰ ਰਹੇ ਨੇ। ਇਹ ਇਹਨਾਂ ਦੀ ਫਿਤਰਤ 'ਚ ਪਿਆ ਹੋਇਆ।
ਅੱਛਾ, ਅਕਾਲੀ ਦਲ ਦੀ ਵੀ ਜੇ ਗੱਲ ਕਰ ਲਵਾਂ, ਅਜੇ ਤੱਕ ਕੋਈ ਵੀ ਇਦਾਂ ਦਾ ਸਾਈਨ ਨਹੀਂ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਕਿਤੇ ਵਾਪਸ ਆਉਂਦੇ ਹੋਣ ਜਾਂ ਕੁਝ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੋਵੇ। ਵਾਪਸੀ ਵਾਲਾ ਸਵਾਲ ਹੋਣਾ ਚਾਹੀਦਾ ਇੱਥੇ ਭਲਾ ਕਿ ਨਹੀਂ? ਕਿਉਂਕਿ ਸਵਾਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਕੀ ਗਏ ਆ ਬਾਹਰ ਜਾਂ ਸਿਰਫ ਉਹ ਨਾਰਾਜ਼ ਨੇ? ਕੀ ਇਹ ਪਰਸਨਲ ਹੈ, ਇਹ ਪ੍ਰੋਫੈਸ਼ਨਲ ਹੈ ਜਾਂ ਪੰਥਕ ਹੈ? ਇਹ ਸਿਚੁਏਸ਼ਨ ਹੀ ਅਜੇ ਤੱਕ ਕਲੀਅਰ ਨਹੀਂ ਹੋ ਰਹੀ।
ਹਜੇ ਨਾ ਕਲੀਅਰ ਹੈ ਨਹੀਂ। ਵੈਸੇ ਮੈਂ ਤੁਹਾਨੂੰ ਇਹਦੇ ਤੋਂ ਕੁਝ ਜ਼ਿਆਦਾ ਕਲੀਅਰ ਮੈਂ ਵੀ ਨਹੀਂ ਕਰ ਪਾਊਂਗਾ, ਕਿਉਂਕਿ ਨਾ ਅਸੀਂ ਇਹਨਾਂ ਦੇ ਵਿੱਚ ਨਾ ਕਦੀ ਇਦਾਂ ਦੀ ਚੀਜ਼ਾਂ ਨੂੰ ਲੈ ਕੇ ਨਾ ਦੇਖਿਆ ਨਹੀਂ ਹੈ ਕਿ ਇਹ ਸਟੈਂਡ ਤੇ ਨੇ। ਸਟੈਂਡ ਆਪਣਾ ਨਾ ਬਦਲ ਲੈਂਦੇ ਨੇ। ਪੋਲੀਟੀਕਲ ਬੰਦਿਆਂ ਦੀ ਨਾ ਪ੍ਰੋਬਲਮ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ। ਸੋ ਇਹਨਾਂ ਦੀਆਂ ਕਮਜ਼ੋਰੀਆਂ ਨੇ, ਕਾਰਨ ਕਈ ਹੋ ਸਕਦੇ ਨੇ। ਮੈਂ ਜਿੱਦਾਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਕਿ ਉਹ ਕਾਫੀ ਟਾਈਮ ਤੋਂ ਪ੍ਰਿਪੇਅਰ ਸੀਗਾ ਇਹਨਾਂ ਗੱਲਾਂ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ, ਤੇ ਉਹਨੇ ਇਹ ਕੰਮ ਕਰਨਾ ਹੀ ਸੀਗਾ। ਉਹ ਕਾਰਨ ਨਾਰਾਜ਼ਗੀ ਦੇ ਵੀ ਨੇ ਇਹਨਾਂ ਦੇ ਆਪਸ 'ਚ ਕਿਸੇ ਗੱਲਾਂ ਨੂੰ ਲੈ ਕੇ, ਤੇ ਹੋ ਸਕਦਾ ਹੈ ਕਿ ਸ਼ਾਇਦ ਉਹ ਜਿੱਦਾਂ ਉਹਨਾਂ ਦੇ ਇੱਕ ਇੱਕ ਦੋ ਬੰਦਿਆਂ ਨੂੰ ਮੈਂ ਜਾਣਦਾ ਵੀ ਹਾਂ, ਜਿਹੜੇ ਅਕਾਲੀ ਦਲ ਦੀ ਜਿਹੜੀ ਬੀ ਟੀਮ ਬਣੀ ਹੈ, ਉਸ ਦੇ ਵਿੱਚ ਉਹ ਵਰਕਿੰਗ ਵੀ ਕਰਨ ਲੱਗ ਪਏ ਹੈ। ਬਿਕਰਮ ਮਜੀਠੀਆ ਜਿਹੜੇ ਖਾਸ ਚੇਲੇ ਚਪਾਟੇ ਨੇ, ਉਹਨਾਂ ਨੇ ਇਹ ਕੰਮ ਸ਼ੁਰੂ ਕਰ ਵੀ ਦਿੱਤਾ ਹੋਇਆ ਤੇ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਨਾ ਇਹ ਫਿਰ ਦੁਬਾਰਾ ਜਿੱਦਾਂ ਬੀ ਟੀਮ ਦੇ ਵਿੱਚੋਂ ਰਿਵਾਈਵ ਕਰਕੇ ਉਹਨਾਂ ਨੂੰ ਫਿਰ ਵਾਪਸ ਲੈ ਕੇ ਆਉਣ ਦੀ, ਫਿਰ ਅਕਾਲੀ ਦਲ ਉਹੀ ਜਿਹੜੇ ਮੁੜ ਪੁਰਾਣੇ ਪਾਪੀ ਨੇ ਉਹਨਾਂ ਨੂੰ ਇਕੱਠਾ ਕਰਕੇ ਬਣਾਉਣ ਦੀ।
ਜਾਂ ਬਿਕਰਮ ਸਿੰਘ ਮਜੀਠੀਆ ਬੀ ਟੀਮ ਦੇ ਵਿੱਚ ਆਪਣਾ ਰਸੂਖ ਰੱਖ ਕੇ ਅਕਾਲੀ ਦਲ ਬਾਦਲ ਨੂੰ ਅੱਖਾਂ ਦਿਖਾਣਾ ਚਾਹੁੰਦੇ ਹੋਣ, ਇਹ ਨਹੀਂ ਹੋ ਸਕਦਾ?
ਨਹੀਂ, ਮੈਨੂੰ ਇਦਾਂ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਕੋਈ ਨਾ ਕੋਈ ਪ੍ਰੋਟੋਕੋਲ ਸੈੱਟ ਕੀਤਾ ਉਹਨਾਂ ਨੇ, ਜਿੱਦਾਂ ਸ਼ਾਇਦ ਹੋ ਸਕਦਾ ਹੈ ਕਿ ਉਹਨਾਂ ਨੇ ਉਹਨਾਂ ਵਿੱਚ ਬੰਦੇ ਨੂੰ ਪਹਿਲੇ ਫਿੱਟ ਕਰਨਾ ਹੈ, ਫਿਰ ਐਡਜਸਟਮੈਂਟ ਕਰਕੇ ਉਹਨਾਂ ਨੂੰ ਫਿਰ ਮਨਾ ਕੇ ਵਾਪਸ ਲਿਆਉਣਾ ਹੈ, ਕਿਉਂਕਿ ਬੀਬੀ ਜਗੀਰ ਕੌਰ ਹੋਣਾ ਜਾਂ ਹੋਰ ਜਿਹੜੀ ਇਹ ਸਾਰੀ ਲੌਬੀ ਹੈ, ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਨਾ, ਪੋਲੀਟੀਕਲ ਬੰਦਿਆਂ ਦਾ ਕੋਈ ਬਹੁਤਾ ਵਧੀਆ ਸਟੈਂਡ ਹੁੰਦਾ ਨਹੀਂ ਹੈ। ਇਹ ਕਮਜ਼ੋਰ ਹੁੰਦੇ ਨੇ, ਇਹਨਾਂ ਦੀਆਂ ਬੜੀਆਂ ਮਜਬੂਰੀਆਂ ਹੁੰਦੀਆਂ ਨੇ, ਮਜਬੂਰ ਲੋਕ ਹੁੰਦੇ ਨੇ। ਇਹਨਾਂ ਨੇ ਵਾਪਸ ਮੈਨੇਜ ਹੋਣਾ ਹੀ ਹੁੰਦਾ, ਕਿਤੇ ਨਾ ਕਿਤੇ ਹੋ ਜਾਣਗੇ। ਬਟ ਹੈ ਕਿ ਬੈਨੀਫਿਟ ਦੇਖਣੇ ਇਹਨਾਂ ਨੇ, ਬੈਨੀਫਿਟ ਕਿੱਥੇ ਜ਼ਿਆਦਾ ਹੈ। ਸੋ ਇਹ ਚੀਜ਼ਾਂ ਕਰਕੇ ਆ, ਮਜੀਠੀਆ ਵਾਲੀ ਗੱਲ ਤਾਂ ਹਜੇ ਆਪਾਂ ਨੂੰ ਸਪਸ਼ਟ ਹੈ ਨਹੀਂ।
ਇਹ ਫਿਲਹਾਲ ਸਿਚੁਏਸ਼ਨ ਹੈਗੀਆਂ ਜੋ ਪ੍ਰਵੇਲ ਕਰ ਰਹੀਆਂ ਖਾਸ ਤੌਰ ਦੇ ਉੱਤੇ ਪੰਥਕ ਸਿਆਸਤ ਦੇ ਵਿੱਚ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿੱਧਰ ਨੂੰ ਮੋੜ ਕੱਢੇ ਜਾਣਗੇ, ਔਰ ਆਉਂਦੇ ਕੁਝ ਦਿਨਾਂ ਨੂੰ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾਂ ਦੇ ਨਾਲ ਤੁਹਾਡੇ ਸਾਹਮਣੇ ਦੁਬਾਰਾ ਰੂਬਰੂ ਹੋਵਾਂਗੇ, ਇੱਕ ਵੱਡੇ ਖੁਲਾਸੇ ਦੇ ਨਾਲ, ਇੱਕ ਵੱਡੇ ਲੀਡਰ ਦੇ ਨਾਲ, ਇੱਕ ਵੱਡੇ ਚਿਹਰੇ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।